ਇਹ ਲੋਕ ਉਹ ਤੁਹਾਡੇ ਹੱਕ ਦੇ ਵਿੱਚ ਆਏ ਆ, ਇਹ ਬੰਦ ਕਰਾਉਣ ਲਈ ਆਏ ਆ ਜਾਂ ਇਹ ਇਹ ਉਹਨਾਂ ਦੇ ਹੱਕ 'ਚ ਆਏ ਆ?
ਦੇਖੋ, ਉਹਨਾਂ ਦੇ ਹੱਕ 'ਚ ਤਾਂ ਬੰਦੇ ਵੀ ਆਏ ਨੇ। ਸਾਹਮਣੇ ਦੇਖ ਸਕਦੇ ਹੋ, ਹਜ਼ਾਰਾਂ ਦੀ ਤਾਦਾਦ 'ਚ ਬੰਦੇ ਨੇ, ਬੀਬੀਆਂ ਨੇ, ਇਹ ਬੰਦ ਕਰਾਉਣੇ ਦੇ ਹੱਕ ਵਿੱਚ ਆਏ ਨੇ ਵੀ ਇਹ ਫੈਕਟਰੀ ਨਹੀਂ ਉਰੇ ਲੱਗਣੀ ਚਾਹੀਦੀ।
ਤੁਸੀਂ ਕਾਹਦੇ ਲਈ ਆਏ ਹੋ ਇੱਥੇ? ਕੀ ਕਹਿਣਾ ਚਾਹੁੰਦੇ ਹੋ ਇੱਥੇ ਆ ਕੇ, ਫੈਕਟਰੀ ਦੇ ਹੱਕ 'ਚ ਜਾਂ ਖਿਲਾਫ?
ਨਹੀਂ ਜੀ, ਅਸੀਂ ਫੈਕਟਰੀ ਦੇ ਬਿਲਕੁਲ ਖਿਲਾਫ ਹਾਂ। ਠੀਕ ਹੈ, ਇੱਕ ਤਾਂ ਸਾਨੂੰ ਨ- ਨੌਜਵਾਨੀ ਨੂੰ ਨਸ਼ਿਆਂ ਨੇ ਮਾਰ ਲਿਆ ਸਾਡੇ ਪੰਜਾਬ ਦੀ ਨੂੰ, ਸਰਕਾਰਾਂ ਨੇ ਕੁਝ ਕੀਤਾ ਨਹੀਂ, ਉੱਪਰੋਂ ਸਾਡੇ ਗ- ਪਾਣੀਆਂ ਦੇ ਵਿੱਚ ਜ਼ਹਿਰ ਘੋਲਿਆ ਜਾ ਰਿਹਾ।
ਬਾਪੂ ਜੀ, ਅ, ਤੁਸੀਂ ਕਿੱਦਾਂ ਆਏ ਹੋ ਅੱਜ? ਇਹ ਬੰਦ ਕਰਾਉਣੀ ਫੈਕਟਰੀ?
ਬੰਦ ਕਰਾਉਣ ਵਾਸਤੇ ਆਏ ਆ ਇਹਨੂੰ ਆ ਵੀ ਇੱਥੇ ਬ- ਬ- ਬਰਬਾਦੀ ਹੋ ਜੂਗੀ ਬੱਚਿਆਂ ਦੀ।
ਖਿਲਾਫ ਹਾਂ ਜੀ ਅਸੀਂ ਤਾਂ ਇਹਦੇ। ਹਾਂ, ਸਾਡੇ ਬੱਚਿਆਂ ਦਾ ਭਵਿੱਖ ਜਿਹੜਾ ਉਹ ਤਾਂ ਜਮੀ ਹੋ ਜਾਣਾ, ਨਵੀਂ ਪਨੀਰੀ ਹੈ ਜਿਹੜੀ ਉਹ ਜਮੀ ਹੋ ਜਾਣੀ।
ਭਾਈ, ਕਿਵੇਂ ਆਏ ਹੋ ਜੀ ਤੁਸੀਂ ਇੱਥੇ? ਖਿਲਾਫ ਆਏ ਹੋ ਕਿ ਹੱਕ 'ਚ ਆਏ ਹੋ?
ਅਸੀਂ ਖਿਲਾਫ ਹੈ ਜੀ ਫੈਕਟਰੀ ਦੇ। ਹਾਂ ਜੀ ਹਾਂ।
ਖਿਲਾਫ ਆ ਜੀ, ਅਸੀਂ ਵੀ ਖਿਲਾਫ ਆ। ਲੱਗਣ ਨਹੀਂ ਦੇਣੀ ਫੈਕਟਰੀ, ਜੋ ਕੁਛ ਮਰਜ਼ੀ ਹੋ ਜਾਵੇ ਸਾਨੂੰ, ਅਸੀਂ ਜਾਨ ਤੇ ਵੀ ਖੇਲਾਂਗੇ ਆਪਣੀ ਤੇ।
ਇਹ ਫੈਕਟਰੀ ਲੱਗਣੀ ਨੀ ਚਾਹੀਦੀ ਵੀਰ ਜੀ।
ਲੱਗਣੀ ਨਹੀਂ ਦੇਣੀ, ਅਸੀਂ ਨਹੀਂ ਲੱਗਣ ਦੇਣਾ। ਜਿਹਨੇ ਕਿਸੇ ਨੇ ਪੈਸੇ ਖਾਦੇ ਹੋਏ ਹੋਣਗੇ, ਉਹ ਕਹਿ ਦੂਗਾ ਵੀ ਲੱਗ ਜਵੇ।
ਇਹਦੇ ਨਾਲ ਕਿੰਨੀਆਂ ਬਿਮਾਰੀਆਂ ਲੱਗਣਗੀਆਂ, ਲੰਗ ਕੈਂਸਰ, ਦੂਸਰਾ ਕੈਂਸਰ, ਅੱਖਾਂ ਦੀਆਂ ਬਿਮਾਰੀਆਂ।
ਕਿਉਂਕਿ ਇਹ ਨਸਲਾਂ ਦੀ ਗੱਲ ਪਹੁੰਚ ਚੁੱਕੀ ਹੈ। ਜੇ ਅੱਜ ਇਹ ਫੈਕਟਰੀ ਲੱਗ ਜਾਂਦੀ ਹੈ ਤਾਂ ਸਾਡੀਆਂ ਆਉਣ ਵਾਲੀਆਂ ਨਸਲਾਂ ਸਾਨੂੰ ਜੁੱਤੀਆਂ ਮਾਰੂਗੀਆਂ ਵੀ ਤੁਸੀਂ ਮਰ ਗਏ ਤੇ ਤੁਹਾਡੀਆਂ ਜ਼ਮੀਨਾਂ ਮਰ ਗਈਆਂ ਤੀਆਂ।
ਚਾਰ ਬੰਦਿਆਂ ਨੂੰ ਕੰਮ ਦੇ ਕੇ ਅਸੀਂ ਪਿੱਛੇ ਸੌ ਬੰਦਿਆਂ ਨੂੰ ਥੋੜੀ ਬਿਮਾਰੀ ਦੇਣੀ ਹੈ।
ਜਦ ਅਸੀਂ ਰਹਿਣੇ ਨਹੀਂ, ਨੌਕਰੀ ਕਿਹਨੂੰ ਹੋਣੀ ਆ? ਸਾਨੂੰ ਨੌਕਰੀ ਦੀ ਜ਼ਰੂਰਤ ਨਹੀਂ ਹੈਗੀ, ਸਾਨੂੰ ਆਪਣੀ ਜ਼ਿੰਦਗੀ ਦੀ ਜ਼ਰੂਰਤ ਆ।
ਚਮਕੌਰ ਸਾਹਿਬ ਦੇ ਨੇੜੇ ਲੱਗਣ ਵਾਲੀ ਪੇਪਰ ਮਿਲ ਨੂੰ ਲੈ ਕੇ ਅੱਜ ਪਬਲਿਕ ਹੀਅਰਿੰਗ ਰੱਖੀ ਗਈ ਹੈ, ਜਿਸ ਦੇ ਵਿੱਚ ਲੋਕਾਂ ਨੇ ਕਾਫੀ ਦਿਨਾਂ ਤੋਂ ਇਹ ਗੱਲਾਂ ਕਹੀਆਂ ਸੀ ਕਿ ਸਾਨੂੰ ਇਤਰਾਜ਼ ਹੈ ਤੇ ਅਸੀਂ ਇਹ ਫੈਕਟਰੀ ਨਹੀਂ ਲੱਗਣ ਦੇਵਾਂਗੇ। ਸੋ ਅੱਜ ਪਬਲਿਕ ਹੀਅਰਿੰਗ ਦੇ ਵਿੱਚ ਵੱਡਾ ਇਕੱਠ ਤੁਸੀਂ ਦੇਖ ਰਹੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਹੈਗੇ ਸ਼ਾਮਲ ਹੋਏ ਆ। ਅਜੇ ਕੁਝ ਸਮਾਂ ਬਾਕੀ ਹੈ ਜਦੋਂ ਪਬਲਿਕ ਹੀਅਰਿੰਗ ਸਟਾਰਟ ਹੋਣੀ ਹੈ। ਸੋ ਲੋਕਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਕਿ ਇਹ ਲੋਕ ਕੀ ਕਹਿੰਦੇ ਆ। ਅ, ਬਾਈ ਜੀ, ਜਿੰਨਾ ਇਕੱਠ ਤੁਸੀਂ ਸਮਝਦੇ ਸੀ, ਇਹ ਲੋਕ ਉਹ ਤੁਹਾਡੇ ਹੱਕ ਦੇ ਵਿੱਚ ਆਏ ਆ, ਇਹ ਬੰਦ ਕਰਾਉਣ ਲਈ ਆਏ ਆ ਜਾਂ ਇਹ ਇਹ ਉਹਨਾਂ ਦੇ ਹੱਕ 'ਚ ਆਏ ਆ?
ਦੇਖੋ, ਉਹਨਾਂ ਦੇ ਹੱਕ 'ਚ ਤਾਂ ਬੰਦੇ ਵੀ ਆਏ ਨੇ। ਉਰੇ ਦਾ ਤੁਸੀਂ ਸਾਹਮਣੇ ਦੇਖ ਸਕਦੇ ਹੋ, ਹਜ਼ਾਰਾਂ ਦੀ ਤਾਦਾਦ 'ਚ ਬੰਦੇ ਨੇ, ਬੀਬੀਆਂ ਨੇ, ਇਹ ਬੰਦ ਕਰਾਉਣੇ ਦੇ ਹੱਕ ਵਿੱਚ ਆਏ ਨੇ ਵੀ ਇਹ ਫੈਕਟਰੀ ਨਹੀਂ ਉਰੇ ਲੱਗਣੀ ਚਾਹੀਦੀ। ਹਾਂਜੀ।
ਸੋ ਅ, ਹੁਣ ਠੀਕ ਹੈ ਸਾਰਾ ਤੁਹਾਨੂੰ ਜਿਹੜਾ ਪ੍ਰਸ਼ਾਸਨ ਹੈ ਤੁਸੀਂ
ਪਹਿਲਾਂ ਤਾਂ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਸਾਰੇ ਚਮਕੌਰ ਸਾਹਿਬ ਮਾਰਕੀਟ ਵੀਰਾਂ ਵਾਲੇ ਦਾ ਧੰਨਵਾਦ। ਤੁਸੀਂ ਜਾ ਕੇ ਦੇਖ ਸਕਦੇ ਹੋ A to Z ਸਾਰਾ ਚਮਕੌਰ ਸਾਹਿਬ ਬਾਜ਼ਾਰ ਬੰਦ ਆ ਵੀ। ਬਾਕੀ ਸਾਡੇ ਹਲਕੇ ਦੇ, ਜ਼ਿਲ੍ਹੇ ਦੇ ਸਾਰੇ ਹੀ ਲੋਕ, ਕੱਲੇ ਕੱਲੇ ਪਿੰਡ ਚੋਂ ਬੀਬੀਆਂ, ਭੈਣਾਂ, ਬਜ਼ੁਰਗ ਸਾਰੇ ਹੀ ਪਹੁੰਚੇ ਹੋਏ ਨੇ ਇਸ ਫੈਕਟਰੀ ਦੇ ਖਿਲਾਫ। ਹਾਂਜੀ, ਜੋ ਇਹ ਅੱਜ ਦਾ ਸੰਘਰਸ਼ ਸਾਡਾ ਸ਼ੁਰੂ ਆ, ਇਹ ਉਰੇ ਫੈਕਟਰੀ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਅਸੀਂ ਇਹ ਫੈਕਟਰੀ ਉਰੇ ਲੱਗਣ ਨਹੀਂ ਜੀ ਦੇਣੀ ਹੈਗੀ। ਹਾਂਜੀ ਬਿਲਕੁਲ। ਬਾਕੀ ਤੁਸੀਂ ਲੋਕਾਂ ਦਾ ਹੰਗਾਰਾ ਦ- ਲਾਈਨ ਦਿਖਾਓ, ਦਿਖਾਓ ਵੀਰ ਇੱਧਰ ਨੂੰ, ਭਰੀਆਂ ਜਾਂਦੀਆਂ।
ਸੋ ਬਿਲਕੁਲ ਵੱਡੀਆਂ ਲਾਈਨਾਂ ਜਿਹੜੀਆਂ ਹੈਗੀਆਂ ਉਹ ਲੱਗੀਆਂ ਹੋਈਆਂ। ਬਾਈ ਜੀ, ਕਿਵੇਂ ਦੇਖਦੇ ਹੋ ਹੁਣ ਤੁਸੀਂ ਇੱਥੇ ਆਏ ਹੋ, ਕਿ ਤੁਸੀਂ ਕਾਹਦੇ ਲਈ ਆਏ ਹੋ ਇੱਥੇ, ਕੀ ਕਹਿਣਾ ਚਾਹੁੰਦੇ ਹੋ ਇੱਥੇ ਆ ਕੇ, ਫੈਕਟਰੀ ਦੇ ਹੱਕ 'ਚ ਜਾਂ ਖਿਲਾਫ?
ਨਹੀਂ ਜੀ, ਅਸੀਂ ਫੈਕਟਰੀ ਦੇ ਬਿਲਕੁਲ ਖਿਲਾਫ ਹਾਂ। ਇੱਥੋਂ ਆਪਣੇ ਸ਼ਹੀਦਾਂ ਦੀ ਧਰਤੀ ਤੋਂ ਬੁੱਢਾ ਦਰਿਆ ਜਿਹੜਾ ਸਾਡਾ ਸ਼ੁਰੂ ਹੁੰਦਾ, ਜਿਹਨੂੰ ਲੁਧਿਆਣੇ ਤੁਸੀਂ ਦੇਖ ਲਓ ਫੈਕਟਰੀਆਂ ਵਾਲਿਆਂ ਨੇ ਗੰਦਾ ਨਾਲਾ ਬਣਾ ਕੇ ਰੱਖਤਾ ਆ। ਇਹ ਸ਼ਹੀਦਾਂ ਦੀ ਧਰਤੀ ਦੇ ਉੱਪਰ ਪ੍ਰਵਾਸੀਆਂ ਦਾ ਵੀ ਇੱਥੇ ਹੜ੍ਹ ਆਇਆ ਕਰੂਗਾ। ਸਾਡੇ ਪੰਜਾਬੀ ਨੌਜਵਾਨਾਂ ਨੂੰ ਤਾਂ ਰੋਜ਼ਗਾਰ ਮਿਲਣੇ ਨਹੀਂ। ਪਹਿਲਾਂ ਵੀ ਤਾਂ ਫੈਕਟਰੀਆਂ ਲੱਗੀਆਂ ਹੋਈਆਂ ਨੇ। ਸਾਡੇ ਸਾਡੇ ਪੰਜਾਬ ਨੂੰ ਕੈਂਸਰ ਦਿੱਤਾ ਜਾ ਰਿਹਾ, ਠੀਕ ਹੈ। ਇੱਕ ਤਾਂ ਸਾਨੂੰ ਨੌਜਵਾਨੀ ਨੂੰ ਨਸ਼ਿਆਂ ਨੇ ਮਾਰ ਲਿਆ ਸਾਡੇ ਪੰਜਾਬ ਦੀ ਨੂੰ, ਸਰਕਾਰਾਂ ਨੇ ਕੁਝ ਕੀਤਾ ਨਹੀਂ, ਉੱਪਰੋਂ ਸਾਡੇ ਪਾਣੀਆਂ ਦੇ ਵਿੱਚ ਜ਼ਹਿਰ ਘੋਲਿਆ ਜਾ ਰਿਹਾ। ਅਸੀਂ ਬਿਲਕੁਲ ਇਸ ਫੈਕਟਰੀ ਦੇ ਖਿਲਾਫ ਹਾਂ। ਮੈਂ ਮਾਛੀਵਾੜਾ ਸਾਹਿਬ ਤੋਂ ਹਾਂ, ਸਾਡਾ ਨਾਲ ਹੀ ਹਲਕਾ ਪੈਂਦਾ ਮਾਛੀਵਾੜਾ ਸਾਹਿਬ ਦੀ ਧਰਤੀ ਤੋਂ ਆਪਾਂ। ਇਹ ਸਾਡੇ ਦੋ ਹਲਕੇ ਬਹੁਤ ਜ਼ਿਆਦਾ ਤੰਗ ਨੇ ਇਸ ਫੈਕਟਰੀ ਦੇ ਵਿਰੋਧ ਦੇ ਵਿੱਚ ਨੇ, ਸਮਰਾਲਾ ਤੇ ਚਮਕੌਰ ਸਾਹਿਬ ਹਲਕਾ, ਤੇ ਇਹ ਫੈਕਟਰੀ ਬੰਦ ਹੋਣੀ ਚਾਹੀਦੀ ਹੈ।
ਹਾਂ ਬਾਪੂ ਜੀ, ਤੁਸੀਂ ਕਿੱਦਾਂ ਆਏ ਹੋ ਅੱਜ, ਇਹ ਬੰਦ ਕਰਾਉਣੀ ਫੈਕਟਰੀ?
ਵਾਸਤੇ ਆਏ, ਬੰਦ ਕਰਾਉਣ ਵਾਸਤੇ ਆਏ ਆ ਇਹਨੂੰ ਆ ਵੀ ਇੱਥੇ ਬ- ਬ- ਬਰਬਾਦੀ ਹੋ ਜੂਗੀ ਬੱਚਿਆਂ ਦੀ, ਗਾਹਾਂ ਦੀਆਂ ਪੀੜ੍ਹੀਆਂ ਖਤਮ ਹੋ ਜਾਣਗੀਆਂ ਸਾਡੀਆਂ, ਠੀਕ ਹੈ ਨਾ? ਇਹਨੂੰ ਬੰਦ ਕਰਨ ਵਾਸਤੇ ਆਏ ਅਸੀਂ।
ਬਿਲਕੁਲ। ਸੋ ਬਾਈ ਜੀ, ਤੁਸੀਂ ਕਿਸ ਗੱਲ ਕਰਕੇ ਆਏ ਹੋ ਇੱਥੇ, ਫੈਕਟਰੀ ਦੇ ਖਿਲਾਫ ਆਏ ਹੋ ਕਿ ਹੱਕ 'ਚ ਆਏ ਹੋ?
ਖਿਲਾਫ ਹਾਂ ਜੀ ਅਸੀਂ ਤਾਂ ਇਹਦੇ। ਹਾਂ, ਸਾਡੇ ਬੱਚਿਆਂ ਦਾ ਭਵਿੱਖ ਜਿਹੜਾ ਉਹ ਤਾਂ ਜਮੀ ਹੋ ਜਾਣਾ, ਨਵੀਂ ਪਨੀਰੀ ਹੈ ਜਿਹੜੀ ਉਹ ਜਮੀ ਹੋ ਜਾਣੀ, ਪਾਣੀ ਉਹ ਨਹੀਂ ਪੀਣ ਚ ਖਤਮ ਹੋ ਜਾਣਾ ਜਮੀ।
ਹਾਂ ਬਾਈ ਜੀ, ਕਿਵੇਂ ਆਏ ਹੋ ਜੀ ਤੁਸੀਂ ਇੱਥੇ, ਖਿਲਾਫ ਆਏ ਹੋ ਕਿ ਹੱਕ 'ਚ ਆਏ ਹੋ ਫੈਕਟਰੀ?
ਅਸੀਂ ਖਿਲਾਫ ਹੈ ਜੀ ਫੈਕਟਰੀ ਦੇ। ਹਾਂ ਜੀ ਹਾਂ।
ਖਿਲਾਫ ਆ ਜੀ, ਅਸੀਂ ਵੀ ਖਿਲਾਫ ਆ, ਲੱਗਣ ਨਹੀਂ ਦੇਣੀ ਫੈਕਟਰੀ, ਜੋ ਕੁਛ ਮਰਜ਼ੀ ਹੋ ਜਾਵੇ। ਸਾਨੂੰ ਅਸੀਂ ਜਾਨ ਤੇ ਵੀ ਖੇਲਾਂਗੇ ਆਪਣੀ ਤੇ, ਫੈਕਟਰੀ ਬਿਲਕੁਲ ਨਹੀਂ ਲੱਗਣ ਦੇਣੀ।
ਹਾਂ, ਕਿਵੇਂ ਦੇਖਦੇ ਹੋ ਜੀ ਵੀ ਤੁਸੀਂ ਖਿਲਾਫਤ ਵਿੱਚ ਆਏ ਹੋ?
ਹਾਂਜੀ ਹਾਂਜੀ, ਖਿਲਾਫ ਪੂਰੇ, ਹਾਂ, ਪੂਰੇ ਖਿਲਾਫ, ਨਹੀਂ ਲੱਗਣ ਦਊਂਗੇ।
ਸਾਰਾ ਇਲਾਕਾ ਜਿਹੜਾ ਹੈਗਾ ਤੁਹਾਡੇ ਆਸੇ-ਪਾਸੇ ਕੀ ਚਰਚਾਵਾਂ ਕੀ ਚੱਲਦੀਆਂ, ਗੱਲਾਂ ਕੀ ਹੁੰਦੀਆਂ?
ਹਾਂ ਹਾਂਜੀ, ਬਾਈ ਇਹੀ ਚੱਲਦੀ, ਫੈਕਟਰੀ ਲੱਗਣ ਨਹੀਂ ਦੇਣੀ।
ਬੀਬੀਆਂ ਵੀ ਸੋ ਇੱਥੇ ਆ ਗਈਆਂ। ਮਾਤਾ ਜੀ, ਤੁਸੀਂ ਇੱਥੇ ਆਏ ਹੋ ਅੱਜ, ਇਹ ਖਿਲਾਫਤ ਵਿੱਚ ਆਏ ਹੋ ਜਾਂ ਹੱਕ 'ਚ ਜਾ ਰਿਹਾ ਹੈ ਸਾਰਾ ਹਜੂਮ?
ਆਪਸ ਵਿੱਚ ਆਇਆ ਵੀਰ ਜੀ। ਹਾਂਜੀ, ਇਹ ਫੈਕਟਰੀ ਲੱਗਣੀ ਨੀ ਚਾਹੀਦੀ ਵੀਰ ਜੀ। ਅਸੀਂ ਲੱਗਣੀਆਂ ਨਹੀਂ ਦੇਣੀ, ਅਸੀਂ ਨਹੀਂ ਲੱਗਣ ਦੇਣਾ। ਸਾਡੇ ਨਿਆਣੇ ਕਿਆ ਕਰਨਗੇ ਜੇ ਫੈ-
ਕਿਹੜੇ ਪ੍ਰਭਾਵ ਲੱਗਦੇ ਤੁਹਾਨੂੰ ਵੀ ਮਾੜੇ ਪੈ ਸਕਦੇ ਆ ਜਿਹੜੇ ਜਿਹੜੇ ਕਰਕੇ ਤੁਸੀਂ ਖਿਲਾਫ ਕਰ ਰਹੇ ਹੋ?
ਮਾੜੇ ਹੀ ਆ, ਬਿਮਾਰੀਆਂ ਲੱਗਣਗੀਆਂ ਹੋਰ ਬਹੁਤ। ਸਾਡੇ ਨਿਆਣੇ ਕਿਆ ਕਰਨਗੇ? ਸਾਨੂੰ ਨੌਕਰੀਆਂ ਨਹੀਂ ਦਿੰਦੇ ਸਾਡੇ ਬੱਚਿਆਂ ਨੂੰ, ਆਹ ਤਿਆਰ ਹੋ ਗਏ ਫੈਕਟਰੀਆਂ ਲਾਉਣੇ ਨੂੰ। ਕਿਆ ਮਤਲਬ ਹੈ ਫੈਕਟਰੀਆਂ
ਇਹ ਆਸੇ-ਪਾਸੇ ਪਿੰਡਾਂ ਵਿੱਚ ਤੁਸੀਂ ਤਾਂ ਹੁਣ ਜਿੱਦਾਂ ਘਰਾਂ 'ਚ ਰਹਿੰਦੇ ਬੰਦੇ ਤਾਂ ਚਲੋ ਫਿਰ ਵੀ ਬਾਹਰ ਕੰਮਾਂ ਕਾਰਾਂ ਤੇ ਰਹਿੰਦੇ, ਚਰਚਾਵਾਂ ਕਿੱਦਾਂ ਦੀ ਚੱਲਦੀਆਂ ਫੈਕਟਰੀ ਬਾਰੇ ਪਿੰਡ 'ਚ?
ਵੀ ਲੱਗਣੀ ਨਹੀਂ ਚਾਹੀਦੀ।
ਸਾਰੇ ਪਾਸੇ ਇਹੀ ਰੌਲਾ।
ਜੀ, ਸਾਰੇ ਪਾਸੇ ਹੀ ਰੌ- ਰੌਲਾ ਹੈ। ਜਿਹਨੇ ਕਿਸੇ ਨੇ ਪੈਸੇ ਖਾਦੇ ਹੋਏ ਹੋਣਗੇ, ਉਹ ਕਹਿ ਦੂਗਾ ਵੀ ਲੱਗ ਜਵੇ।
ਹੁਣ ਇਹ ਬੱਚਾ ਬੱਚਾ ਹੀ ਆ ਗਿਆ ਪਿੰਡਾਂ 'ਚ ਉੱਠ ਕੇ।
ਜੀ, ਬੱਚਾ ਬੱਚਾ ਹੀ।
ਹਾਂਜੀ, ਅਸੀਂ ਇਹੀ ਚਾਹੁੰਦੇ ਹਾਂ ਕਿ ਇਹ ਫੈਕਟਰੀ ਲੱਗਣੀ ਨਹੀਂ ਚਾਹੀਦੀ, ਕਿਉਂਕਿ ਸਾਡਾ ਸਾਰਾ ਪਿੰਡ ਇਸ ਗੱਲ ਲਈ ਜਾਗਰੂਕ ਹੈ, ਕਿਉਂਕਿ ਸਾਨੂੰ ਪਤਾ ਇਸ ਫੈਕਟਰੀ ਦੇ ਬਹੁਤ ਸਾਰੇ ਨੁਕਸਾਨ ਨੇ। ਹਜੇ ਬਹੁਤ ਸਾਰੀਆਂ ਔਰਤਾਂ ਨੇ ਜਿਨ੍ਹਾਂ ਨੂੰ ਬਹੁਤ ਸਾਰੇ ਰੋਗ ਲੱਗ ਸਕਦੇ ਨੇ, ਤੇ ਅਸੀਂ ਨਹੀਂ ਚਾਹੁੰਦੇ ਸਾਡੇ ਬੱਚਿਆਂ ਦਾ ਕੋਈ ਨੁਕਸਾਨ ਹੋਵੇ। ਇਸ ਲਈ ਅਸੀਂ ਚਾਹੁੰਦੇ ਇਸ ਫੈਕਟਰੀ ਨਹੀਂ ਲੱਗਣੀ ਚਾਹੀਦੀ ਤੇ ਅਸੀਂ ਸਭ ਦੇ ਨਾਲ ਆ। ਇਹਦੇ ਨਾਲ ਕਿੰਨੀਆਂ ਬਿਮਾਰੀਆਂ ਲੱਗਣਗੀਆਂ, ਲੰਗ ਕੈਂਸਰ, ਦੂਸਰਾ ਕੈਂਸਰ, ਅੱਖਾਂ ਦੀਆਂ ਬਿਮਾਰੀਆਂ, ਕਿਉਂਕਿ ਤੁਹਾਨੂੰ ਪਤਾ ਪ੍ਰਦੂਸ਼ਣ ਕਿੰਨਾ ਹੋਏਗਾ। ਠੀਕ ਹੈ ਜੀ। ਇਹ ਇਹ
ਤੁਹਾਡਾ ਇਲਾਕਾ ਵੈਸੇ ਕਿੱਦਾਂ ਦਾ ਇਲਾਕਾ, ਇੱਥੇ ਪ੍ਰਦੂਸ਼ਣ ਕਿੰਨਾ ਕੁ ਜਾਂ?
ਸਾਡਾ ਇਲਾਕਾ ਹਰਿਆ ਭਰਿਆ ਇਲਾਕਾ ਹੈ ਜੀ। ਮੈਂ ਸੰਗਰੂਰ ਡਿਸਟ੍ਰਿਕਟ ਚੋਂ ਇੱਥੇ ਵਿਆਹ ਕੇ ਆਈ ਹਾਂ ਸਪੈਸ਼ਲੀ ਕਿ ਇਹ ਇਲਾਕਾ ਬਹੁਤ ਵਧੀਆ ਹੈ, ਬਟ ਜੇ ਇੱਥੇ ਪੋਲਿਊਸ਼ਨ ਆ ਗਿਆ ਤਾਂ ਇਸ ਇਲਾਕੇ ਨੂੰ ਕੋਈ ਪਸੰਦ ਨਹੀਂ ਕਰੇਗਾ, ਕਿਉਂਕਿ ਸਭ ਤੋਂ ਜ਼ਿਆਦਾ ਹਵਾ ਪ੍ਰਦੂਸ਼ਣ ਹੋਏਗਾ ਜੀ, ਨੋਇਜ਼ ਪ੍ਰਦੂਸ਼ਣ ਹੋਏਗਾ। ਠੀਕ ਹੈ ਜੀ। ਬੱਚਿਆਂ ਨੂੰ ਅੱਜਕੱਲ ਵੈਸੇ ਵੀ ਲੇਡੀਜ਼ ਨੇ, ਬਜ਼ੁਰਗ ਨੇ ਜਿਨ੍ਹਾਂ ਨੂੰ ਸੁਣਦਾ ਨਹੀਂ ਹੈਗਾ, ਤਾਂ ਤੁਸੀਂ ਉਸ ਤੋਂ ਬਾਅਦ ਦੇਖੋ ਜਦੋਂ ਇੱਥੋਂ ਲੰਘਿਆ ਕਰਨਗੇ, ਇੱਥੇ ਸਾਡੇ ਪਿੰਡ ਦੇ ਲੋਕ ਸੈਰ ਕਰਨ ਲਈ ਆਉਂਦੇ ਨੇ। ਠੀਕ ਹੈ ਜੀ। ਇੱਕ ਇਹ ਪੁਆਇੰਟ ਹੈ ਕਿ ਜਿੱਥੇ ਅਸੀਂ ਸੈਰ ਕਰ ਸਕਦੇ ਹਾਂ, ਬਟ ਜੇ ਇੱਥੇ ਵਾਰੀ ਫੈਕਟਰੀਆਂ ਲੱਗ ਗਈਆਂ, ਇੱਥੇ ਕੋਈ ਨਹੀਂ ਆਏਗਾ।
ਹੁਣ ਇਹ ਉੱਥੇ ਕੁਝ ਕੁਝ ਕਾਨੂੰਨੀ ਤਰੀਕੇ ਆ, ਉਹ ਕਹਿੰਦੇ ਵੀ ਭਾਈ ਆਪਣੇ ਨੇੜੇ ਦੇ ਪਿੰਡ ਆ, ਪਿੰਡਾਂ ਦੇ ਲੋਕ ਆਣੇ ਚਾਹੀਦੇ, ਉਹ ਸਾਰਾ ਤੁਸੀਂ ਪੂਰਾ ਕਰ ਲਿਆ? ਇਹ ਕਾਗਜ਼ਾਂ ਤੇ ਕੀ ਆ?
ਹਾਂਜੀ, ਇੱਥੇ ਸਾਡੇ ਸਾਰੇ ਆਲੇ ਦੁਆਲੇ ਦੇ ਸਾਰੇ ਪਿੰਡ ਮੌਜੂਦ ਨੇ ਇੱਥੇ, ਫਤਿਹਪੁਰ ਦੇ, ਹਫਸਾਬਾਦ, ਮਤੋਤਾ ਸਭ ਆਏ ਹੋਏ ਮੌਜੂਦ ਨੇ, ਸਭ ਸਭ ਪਿੰਡ ਆਏ ਹੋਏ ਨੇ ਜੀ।
ਨੇੜੇ ਦੇ ਜਿਹੜੇ ਪਿੰਡ ਆ ਜੀ।
ਅਸੀਂ ਸਾਡੀ ਇਹੀ ਗੁਜ਼ਾਰਿਸ਼ ਹੈ ਜੀ, ਅਸੀਂ ਇਹ ਨਹੀਂ ਕਹਿੰਦੇ ਕੋਈ ਫੈਕਟਰੀ ਨਾ ਲੱਗੇ, ਬਟ ਅਸੀਂ ਇਹ ਫੈਕਟਰੀ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਹਾਂ ਰੁਜ਼ਗਾਰ ਮਿਲੇ, ਕੋਈ ਹੋਰ ਰੁਜ਼ਗਾਰ, ਫੈਕਟਰੀ ਲਿਖੇ ਜਿਹਦੇ ਵਿੱਚ ਬੇਰੁਜ਼ਗਾਰ ਨੇ, ਸਭ ਨੂੰ ਰੁਜ਼ਗਾਰ ਮਿਲੇ।
ਚੰਗੀ ਫੈਕਟਰੀ ਲੱਗੇ ਕੋਈ ਜਿਹੜੇ
ਅਸੀਂ ਇਸ ਚੀਜ਼ ਦੇ ਖਿਲਾਫ ਨਹੀਂ ਹੈ, ਬਟ ਸਾਨੂੰ ਇਹ ਫੈਕਟਰੀ ਨਹੀਂ ਚਾਹੀਦੀ, ਕਿਉਂਕਿ ਅਸੀਂ ਕੋਈ ਅਨਪੜ੍ਹ ਤੇ ਨਹੀਂ ਹੈਗੇ, ਸਾਨੂੰ ਕਿਸੇ ਚੀਜ਼ ਦੀ ਨੌਲੇਜ ਨਹੀਂ ਹੈਗੀ, ਅਸੀਂ ਸਭ ਪੜ੍ਹੇ ਲਿਖੇ, ਸਾਨੂੰ ਪਤਾ ਹੈ ਵੀ ਇਹ ਫੈਕਟਰੀ ਲੱਗਣ ਦੇ ਬਹੁਤ ਸਾਰੇ ਨੁਕਸਾਨ ਹੈ। ਤਾਂ ਸਾਡੀ ਇਹ ਰਿਕੁਐਸਟ ਹੈ ਕਿ ਪਲੀਜ਼ ਇਹ ਫੈਕਟਰੀ ਨਾ ਲੱਗੇ। Thank you.
ਹੋਰ ਚੰਗੀਆਂ ਜੇ ਲੱਗ ਜਾਣ ਹੈ ਜੀ
ਵਧੀਆ ਕੋਈ ਦੁੱਧ ਦੀ ਲੱਗ ਜਾਵੇ ਕੋਈ।
ਕੋਈ ਉਦਾਂ ਦੇ ਪਲਾਂਟ। ਸੋ ਬਿਲਕੁਲ ਬਿਲਕੁਲ ਜਿਹੜੇ ਅ, ਵਹੀਰਾਂ ਕੱਤ ਕੇ ਲੋਕ ਆਏ ਆ, ਟਰੈਕਟਰ ਟਰਾਲੀਆਂ ਤੇ, ਬੱਚੇ, ਬੀਬੀਆਂ, ਬਜ਼ੁਰਗ। ਹਾਂ ਬਾਪੂ ਜੀ, ਤੁਸੀਂ ਇੱਥੇ ਆਏ ਹੋ, ਫੈਕਟਰੀ ਦੇ ਹੱਕ 'ਚ ਆਏ ਹੋ ਕਿ ਖਿਲਾਫ ਆਏ ਹੋ?
ਹੱਕ 'ਚ ਆਏ ਜੀ।
ਲੱਗਣੀ ਚਾਹੀਦੀ ਆ?
ਨਾ ਜੀ, ਖਿਲਾਫ ਆਏ ਹਾਂ, ਖਿਲਾਫ ਆਏ।
ਅੱਛਾ, ਖਿਲਾਫ ਆਏ ਹੋ, ਖਿਲਾਫ ਜੀ।
ਵਾਹਿਗੁਰੂ ਦਾ ਖਾਲਸਾ, ਵਾਹਿ- ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਫੈਕਟਰੀ ਹੈ, ਇਹ ਫੈਕਟਰੀ ਲੱਗਣੀ ਚਾਹੀਦੀ। ਇਹ ਫੈਕਟਰੀ ਇੱਥੇ ਕਿਸੇ ਦੀ ਯਾਦਗਿਰੀ 'ਚ ਇੱਕ ਨਲਕਾ ਲੱਗਿਆ ਹੋਇਆ, ਉਹ ਨਲਕੀ ਦਾ ਪਾਣੀ ਦੁਨੀਆ ਆਲੇ ਦੁਆਲੇ ਤੇ ਲੈ ਕੇ ਜਾਂਦੀ ਆ, ਨਾਲ ਹੀ ਫੈਕਟਰੀ ਦੇ ਨਲਕਾ ਜੀ ਉਹ।
ਅੱਛਾ ਜੀ,
ਹਾਂਜੀ, ਦੇਖ ਸਕਦੇ ਮੌਕਾ ਜੀ। ਹਾਂ, ਆ ਨਲਕਾ, ਨਲਕੇ ਦਾ ਪਾਣੀ ਦੂਰ ਦੂਰ ਜਾਂਦਾ ਜੀ।
ਅੱਛਾ, ਨਾਲ ਕਿ ਇੱਥੇ ਹੀ ਲੱਗਿਆ ਹੋਇਆ ਨੇੜੇ ਹੀ ਜਿੱਥੇ?
ਨਲਕਾ ਨਾਲੇ ਲੱਗਿਆ ਹੋਇਆ ਜੀ।
ਅੱਛਾ
ਹਾਂਜੀ ਹਾਂ,
ਹੁੰਜੇ ਤੇ ਨਲਕਾ ਲੱਗਿਆ ਹੋਇਆ, ਆਲੇ ਦੁਆਲੇ ਦੇ ਪਿੰਡ ਉੱਥੋਂ ਭਰ ਕੇ ਲਿਜਾਂਦੇ ਆ।
ਪਾਣੀ ਜਾਂਦਾ ਜੀ ਪੂਰੇ।
ਅੱਛਾ ਜੀ, ਤੇ ਤੁਹਾਨੂੰ ਲੱਗਦਾ ਵੀ ਨਲਕੇ ਦਾ ਪਾਣੀ ਤੇ ਫਿਰ ਖਰਾਬ ਹੋ ਜਾਊਗਾ ਜਾਂ ਕੀ?
ਨਹੀਂ ਜੀ, ਉਹ ਨਲਕੇ ਦਾ ਪਾਣੀ ਤਾਂ ਖਰਾਬ ਹੀ ਹੋਣਾ ਜੇ ਫੈਕਟਰੀ ਲੱਗ ਗਈ। ਫੈਕਟਰੀ ਲੱਗਣੀ ਨਹੀਂ ਚਾਹੀਦੀ। ਉਹ ਨਲਕੇ ਦਾ ਪਾਣੀ ਬਹੁਤ ਸ਼ੁੱਧ ਆ, ਟੈਸਟ ਕਰਾਇਆ ਪਾਣੀ ਜੀ। ਦੁਨੀਆ ਦੂਰ ਦੂਰ ਤੇ ਲੈ ਕੇ ਜਾਂਦੇ ਪਾਣੀ ਇੱਥੇ ਪੀਣ ਵਾਸਤੇ ਜੀ। ਹਾਂ, ਆ ਨਾਲ ਫੈਕਟਰੀ ਨਲਕਾ ਲੱਗਿਆ ਜੀ।
ਹਾਂ, ਹੁਣ ਖਿਲਾਫਤ ਦੇ ਲਈ ਆਏ ਹੋ ਬਾਈ, ਤੇ ਅ, ਕਿੱਦਾਂ ਦਾ ਲੋਕਾਂ ਦਾ ਹੰਗਾਰਾ ਹੈ ਤੇ ਪ੍ਰਸ਼ਾਸਨ ਕਿੰਨਾ ਕੁ ਸਹਿਯੋਗ ਕਰ ਰਿਹਾ?
ਬਿਲਕੁਲ ਸਤਨਾਮ ਜੀ, ਲੋਕਾਂ ਦਾ ਬੜਾ ਚੰਗਾ ਹੁਲਾਰਾ ਹੈ ਤੇ ਲੋਕ ਆਪਣੋ ਹਾਰੀ ਪਹੁੰਚ ਵੀ ਰਹੇ ਹੈ, ਕਿਉਂਕਿ ਇਹ ਨਸਲਾਂ ਦੀ ਗੱਲ ਪਹੁੰਚ ਚੁੱਕੀ ਹੈ। ਜੇ ਅੱਜ ਇਹ ਫੈਕਟਰੀ ਲੱਗ ਜਾਂਦੀ ਹੈ ਤਾਂ ਸਾਡੀਆਂ ਆਉਣ ਵਾਲੀਆਂ ਨਸਲਾਂ ਸਾਨੂੰ ਜੁੱਤੀਆਂ ਮਾਰੂਗੀਆਂ ਵੀ ਤੁਸੀਂ ਮਰ ਗਏ ਤੇ ਤੁਹਾਡੀਆਂ ਜ਼ਮੀਨਾਂ ਮਰ ਗਈਆਂ ਤੀਆਂ। ਪੰਜਾਬ ਦੇ ਲੋਕ, ਖਾਸ ਕਰਕੇ ਸਾਡੀ ਬੈਲਟ ਦੇ ਲੋਕ ਹਮੇਸ਼ਾ ਜਾਗਦੀ ਜ਼ਮੀਰ ਵਾਲੇ ਰਹੇ ਹੈ। ਤੋ ਸਾਨੂੰ ਲੋਕਾਂ ਨੇ ਅੱਜ ਇੱਥੇ ਇਕੱਠ ਕਰਕੇ ਇਹ ਦੱਸਤਾ ਕਿ ਅਸੀਂ ਜਾਗਦੇ ਹਾਂ ਤੇ ਇਹ ਫੈਕਟਰੀਆਂ ਨਹੀਂ ਲੱਗਣ ਦੇਣੀਆਂ। ਸਰਕਾਰਾਂ ਨੇ ਤਾਂ ਇਹ ਖੋਜੀਆਂ ਚਾਲਾਂ ਚੱਲੀਆਂ ਵੀ ਮੱਤੇਆੜ ਰੋਕਤੀ, ਕੋਈ ਗੱਲ ਨਹੀਂ, ਰੋਪੜ ਕੰਨੀ ਨੂੰ ਆ ਜਾਓ, ਇਹ ਪਤਾ ਨਹੀਂ ਸੁੱਤੇ ਹੀ ਪਏ ਐ। ਪਰ ਸਰਕਾਰਾਂ ਇਹ ਭੁੱਲ ਜਾਣ, ਸਾਡੇ ਰੋਪੜ ਹਲਕੇ ਦੇ ਲੋਕ ਜਾਗਦੀਆਂ ਜ਼ਮੀਰਾਂ ਵਾਲੇ ਪਹਿਲਾਂ ਤੋਂ ਰਹੇ ਐ ਤੇ ਹੁਣ ਵੀ ਜਾਗ ਰਹੇ ਐ, ਤੇ ਸਰਕਾਰਾਂ ਇੰਨੀਆਂ ਕੋਝੀਆਂ ਚਾਲਾਂ ਸਾਡੇ ਨਾਲ ਨਾ ਚੱਲੇ। ਅਸੀਂ ਪੂਰਾ ਪੁਰਜੋਰ ਵਿਰੋਧ ਕਰਦੇ ਹਾਂ ਇਸ ਫੈਕਟਰੀ ਦਾ।
ਕਾਨੂੰਨ ਮੁਤਾਬਕ ਵੀ ਚੱਲ ਰਹੇ ਹੋ, ਕਾਨੂੰਨ ਦੀਆਂ ਕੁਝ ਕੋਈ ਨਿਯਮ ਹੁੰਦੇ ਆ, ਉਹਨਾਂ ਦੇ ਤਹਿਤ ਵੀ ਚੱਲ ਰਹੇ ਹੋ ਤੁਸੀਂ?
ਬਿਲਕੁਲ ਜੀ, ਬਿਲਕੁਲ, ਅਸੀਂ ਨਿਯਮਾਂ ਦੇ ਵਿੱਚ ਹਾਂ ਜੀ। ਬਾਕੀ ਵਿਰੋਧ ਤਾਂ ਸਾਡਾ ਇਹ ਹੈ ਵੀ ਚਾਰ ਬੰਦਿਆਂ ਨੂੰ ਕੰਮ ਦੇ ਕੇ ਅਸੀਂ ਪਿੱਛੇ ਸੌ ਬੰਦਿਆਂ ਨੂੰ ਥੋੜ੍ਹੀ ਬਿਮਾਰੀ ਦੇਣੀ ਆ। ਇਹ ਤਾਂ ਇੱਕ ਲੋਲੀਪੌਪ ਦੇਤਾ ਵੀ ਉਰੇ ਤਿੰਨ ਲੱਖ ਬੰਦਿਆਂ ਨੂੰ ਕੰਮ ਦੇ ਦੇਣਾ, ਉਹਦੇ ਨਾਲੋਂ ਜਿਹੜੇ ਉਰੇ ਰਹਿਣ ਵਾਲੇ ਵਸਿੰਦੇ ਆ ਜਾਂ ਸਾਡੀਆਂ ਨਸਲਾਂ ਆਉਣੀਆਂ, ਉਹਨਾਂ ਨੂੰ ਬਿਮਾਰੀ ਦੇਤੀ ਪੰਜਾਹ ਪੰਜਾਹ ਲੱਖ ਰੁਪਏ ਵੀ ਕਿੱਥੇ ਤੋਂ ਲਿਆਊਗਾ ਉਹ ਦਵਾਈਆਂ ਨੂੰ?
ਨੌਕਰੀ ਤਾਂ ਤਾਂ ਚੰਗੀ ਲੱਗੂਗੀ ਜੀ ਜੇ ਅਸੀਂ ਰਹੂੰਗੇ। ਜਦ ਅਸੀਂ ਰਹਿਣੇ ਨਹੀਂ, ਨੌਕਰੀ ਕਿਹਨੂੰ ਹੋਣੀ ਆ? ਸਾਨੂੰ ਨੌਕਰੀ ਦੀ ਜ਼ਰੂਰਤ ਨਹੀਂ ਹੈਗੀ, ਸਾਨੂੰ ਆਪਣੀ ਜ਼ਿੰਦਗੀ ਦੀ ਜ਼ਰੂਰਤ ਆ।
ਇਹ ਨਹਿਰ ਤੇ ਹਰੇਕ ਕਿੰਨੇ ਤਰ੍ਹਾਂ ਦੇ ਜਾਨਵਰ ਰਹਿੰਦੇ ਆ, ਕਿੰਨੇ ਤਰ੍ਹਾਂ ਦੇ ਆਪਣੇ ਪੰਛੀ ਆ, ਬਾਰਾਂ ਸਿੰਗਿਆਂ ਵਿੱਚ ਹੋਰ ਬਾਂਦਰ ਆ, ਸਭ ਮੋਰ ਮੂਰ ਸਭ ਮਰ ਜਾਣੇ ਆ ਵਿਚਾਰੇ।
ਰੋਜ਼ ਪ੍ਰਦੂਸ਼ਣ ਕਿੱਦਾਂ
ਬਿਲਕੁਲ, ਇਹ ਸਿਰਫ ਇਨਸਾਨਾਂ ਦੇ ਨੂੰ ਖਤਰਾ ਨਹੀਂ ਕਹਿੰਦੇ ਵੀ। ਹਾਂਜੀ
ਜਾਨਵਰਾਂ ਨੂੰ ਵੀ ਜੀ।
ਜੀ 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 ਹਾਂਜੀ। ਬਾਬਾ ਜੀ, ਕਿਵੇਂ ਦੇਖਦੇ ਹੋ ਤੁਸੀਂ? ਤਾਂ ਬਾਣਾ ਪਾਇਆ ਵਾ ਤੇ ਸਿੱਖ ਤਾਂ ਜਿਹੜਾ ਕਹਿੰਦੇ ਸਰਬੱਤ ਦਾ ਭਾਈ ਭਲਾ ਚਾਹੁੰਦਾ, ਹੁਣ ਸਰਬੱਤ ਦਾ ਭਲਾ ਤੁਹਾਨੂੰ ਕਿਹੜੇ ਪੱਖ 'ਚ ਦਿਖਦਾ ਇੱਥੇ?
ਭਲਾ ਤਾਂ ਇਸੇ ਪੱਖ ਤੋਂ ਚਾਹੁੰਦਾ। ਮਹਾਰਾਜ ਕਹਿੰਦੇ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਅੱਜ ਦੇਖੋ ਥਾਂ ਥਾਂ ਤੇ ਦਰਖਤਾਂ ਦੀ ਕਟਾਈ ਹੋ ਰਹੀ ਆ। ਗੁਰੂ ਸਾਹਿਬ ਨੇ, ਸੱਤਵੇਂ ਪਾਤਸ਼ਾਹ ਨੇ ਉਸ ਸਮੇਂ ਕੀਰਤਪੁਰ ਸਾਹਿਬ ਬਾਗ ਲਵਾਇਆ ਸੀ, ਜਦ ਕਿ ਬਹੁਤ ਜ਼ਿਆਦਾ ਦਰਖਤ ਸੀਗੇ। ਦਰਖਤਾਂ ਦੇ ਨਾਲ ਹੀ ਆਉਣ ਵਾਲੀ ਪੀੜ੍ਹੀ ਦਾ ਭਲਾ ਹੋ ਸਕਦਾ। ਦਰਖਤਾਂ ਤੋਂ ਬਿਨਾਂ ਜ਼ਿੰਦਗੀ ਬਹੁਤ ਗੁੰਝਲਦਾਰ ਹੋ ਜੂਗੀ।
ਬਿਲਕੁਲ, ਹੋਰ ਵੀ ਜਿਹੜੇ ਹੈਗੇ ਬਹੁਤ ਸਾਰੇ ਲੋਕ ਇੱਥੇ ਆਸੇ-ਪਾਸੇ ਹੈਗੇ ਆ, ਬਜ਼ੁਰਗ ਵੀ ਹੈਗੇ ਆ। ਬਾਪੂ ਜੀ, ਕਿਵੇਂ ਦੇਖਦੇ ਹੋ ਤੁਸੀਂ ਇਹ ਫੈਕਟਰੀ ਨੂੰ? ਇੱਥੇ ਲੱਗ ਰਹੀ ਹੈ ਫੈਕਟਰੀ, ਇਹਦੀ ਖਿਲਾਫਤ ਕਰਦੇ ਹੋ ਜਾਂ?
ਹਾਂ ਹਾਂ, ਖਿਲਾਫਤ ਕਰ ਰਹੇ ਨੇ। ਇਹ ਤਾਂ ਗੰਦ ਪਾਊਗੀ ਬਹੁਤ, ਪਾਣੀ ਗੰਦਾ ਕੱਢੂਗੀ, ਇਹ ਲੱਗਣੀ ਨਹੀਂ ਚਾਹੀਦੀ। ਹਾਂਜੀ,
ਪਰ ਸਰਕਾਰਾਂ ਫਿਰ ਜੇ ਪਰਮਿਸ਼ਨ ਦਿੰਦੀਆਂ ਤਾਂ ਉਹ ਤਾਂ ਭਲਾ ਸੋਚਦੀਆਂ ਹੋਣੀਆਂ ਲੋਕਾਂ ਦਾ, ਉਹ ਕਹਿੰਦੇ ਵੀ ਅਸੀਂ ਭਲਾ ਕਰਦੇ ਹਾਂ ਜੀ ਲੋਕਾਂ ਦਾ।
ਭਲਾ ਥੋੜ੍ਹਿਆਂ ਦਾ ਹੋਣਾ, ਨੁਕਸਾਨ ਜ਼ਿਆਦਿਆਂ ਦਾ ਹੋਣਾ। ਇਹਦੇ ਕਰਕੇ ਅਸੀਂ ਇਹਦੇ ਬਰਖਲਾਫ, ਸਾਰਾ ਹੀ ਇਲਾਕਾ ਉਰੇ ਤੇ ਪੰਜਾਹ ਪਿੰਡ ਹੋਣੇ ਜਿਹੜੇ ਬਰਖਲਾਫ ਹੈ।
ਇਹ ਸਾਰਾ ਇਲਾਕਾ।
ਹਾਂਜੀ।
ਸੋ ਬਿਲਕੁਲ ਸਾਰਾ ਜਿਹੜਾ ਇਲਾਕਾ ਹੈਗਾ ਉਹ ਖਿਲਾਫਤ ਕਰਦਾ ਹੋਇਆ ਨਜ਼ਰ ਆ ਰਿਹਾ। ਸੋ ਲੋਕ ਇਕੱਠੇ ਹੋ ਕੇ ਉਸ ਪਾਸੇ ਵੱਲ ਵਧਦੇ ਹੋਏ ਨਜ਼ਰ ਆ ਰਹੇ ਆ। ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਹੈਗੇ ਇਸ ਸਮੇਂ ਇੱਥੇ ਪਹੁੰਚੇ ਆ। ਇਸ ਫੈਕਟਰੀ ਵੱਲੋਂ ਪਬਲਿਕ ਹੀਅਰਿੰਗ ਰੱਖੀ ਹੋਈ ਹੈ। ਪਬਲਿਕ ਹੀਅਰਿੰਗ ਦਾ ਮਤਲਬ ਹੀ ਇਹ ਹੁੰਦਾ ਕਿ ਲੋਕ ਓਪੀਨੀਅਨ ਕੀ ਆ, ਲੋਕਾਂ ਦਾ ਪੱਖ ਕੀ ਆ, ਲੋਕ ਕੀ ਚਾਹੁੰਦੇ ਆ। ਪਰ ਲੋਕ ਆਸੇ-ਪਾਸੇ ਦੇ ਜੋ ਆਏ ਹੋਏ ਆ, ਜਿਸ ਤਰ੍ਹਾਂ ਹੁਣ ਅਸੀਂ ਬਿਲਕੁਲ ਬਿਨਾਂ ਰੁਕੇ ਸਾਰਿਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੋਕਾਂ ਦੀ ਆਵਾਜ਼ ਤਾਂ ਵੱਡੀ ਗਿਣਤੀ ਦੇ ਵਿੱਚ ਇਹੀ ਕਹਿ ਰਹੀ ਹੈ, ਭਾਈ ਅਸੀਂ ਇਹ ਫੈਕਟਰੀ ਚਾਹੁੰਦੇ ਨਹੀਂ। ਤੇ ਹੁਣ ਜੇ ਲੋਕ ਫੈਕਟਰੀ ਨਹੀਂ ਚਾਹੁੰਦੇ ਤਾਂ ਕੀ ਪਬਲਿਕ ਹੀਅਰਿੰਗ ਦਾ ਮਤਲਬ ਪੂਰਾ ਹੋਊਗਾ? ਜੇ ਲੋਕ ਫੈਕਟਰੀ ਨਹੀਂ ਚਾਹੁੰਦੇ ਤਾਂ ਪਬਲਿਕ ਹੀਅਰਿੰਗ ਦੇ ਵਿੱਚ ਇਸ ਗੱਲ ਨੂੰ ਮੰਨਿਆ ਜਾਊਗਾ ਕਿ ਜੇ ਲੋਕ ਨਹੀਂ ਚਾਹੁੰਦੇ ਤਾਂ ਫੈਕਟਰੀ ਇੱਥੇ ਨਹੀਂ ਲੱਗੂਗੀ, ਜਾਂ ਫਿਰ ਉਹ ਕੁਝ ਲੋਕ ਜਿਨ੍ਹਾਂ ਬਾਰੇ ਇੱਥੇ ਕਿਹਾ ਗਿਆ ਕਿ ਵੀਹ ਪੱਚੀ ਲੋਕ ਉਹਨਾਂ ਨੇ ਵੀ ਇਕੱਠੇ ਕੀਤੇ ਆ, ਉਹਨਾਂ ਦੇ ਆਧਾਰ ਤੇ ਹੀ ਫੈਕਟਰੀ ਨੂੰ ਪਰਮਿਸ਼ਨ ਮਿਲ ਜੇਗੀ? ਬੜੇ ਵੱਡੇ ਸਵਾਲ ਹੁੰਦੇ ਲੋਕਾਂ ਦੇ ਮਨ ਦੇ ਵਿੱਚ, ਉਹਨਾਂ ਸਵਾਲਾਂ ਦੇ ਜਵਾਬ ਕੀ ਰਹਿਣਗੇ? ਇਹ ਅੱਗੇ ਮਸਲਾ ਕਿੱਥੇ ਤੱਕ ਜਾਊਗਾ? ਅੱਜ ਹੀ ਇਹ ਮਸਲਾ ਨਿਬੜ ਜਾਊਗਾ ਜਾਂ ਫਿਰ ਫਿਰ ਅੱਗੇ ਕੋਰਟਾਂ ਦੇ ਵਿੱਚ, ਅਦਾਲਤਾਂ ਦੇ ਵਿੱਚ ਇਹ ਮਸਲੇ ਖਿੱਚੇ ਜਾਣਗੇ, ਜਾਂ ਲੋਕ ਐਸੇ ਤਰ੍ਹਾਂ ਇਸ ਫੈਕਟਰੀ ਦੇ ਖਿਲਾਫ ਲੜਦੇ ਰਹਿਣਗੇ? ਇਹ ਹੁੰਦਾ ਕੀ ਆ, ਇਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.